ਸਤਿਗੁਰ ਪਰ ਉਪਕਾਰੀ।
ਵਾਹ ਵਾਹ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਸਤਿਗੁਰ ਪਰ ਉਪਕਾਰੀ। ਜ਼ੁਲਮੀ ਤੀਰ ਤੇ ਰੋਕ ਤਸ਼ੱਦਦ, ਮਾਨਵਤਾ ਸਤਕਾਰੀ। ਅੰਮ੍ਰਿਤ ਪੌਲ ਪਿਆ ਕੇ ਕੀਤੇ ਬੁਜ਼ਦਿਲ ਤੋਂ ਬਲਕਾਰੀ। ਕੰਗਾ ਕੜਾ ਕਿਰਪਾਨ ਕੇਸ ਕਛ, ਰਹਿਤ ਦੇ ਪੰਜ ਕਕਾਰੀ। ਸਿੱਖੀ ਸਿਦਕ ਨਿਭਾਉਣਾ ਦੱਸਿਆ, ਬਖਸ਼ ਦਿੱਤੀ ਸਰਦਾਰੀ। ਸਿੱਖੀ ਸਿਦਕ ਨਿਭਾਉਣਾ ਦੱਸਿਆ ਬਈ ਬਖਸ਼ ਦਿੱਤੀ ਸਰਦਾਰੀ। ਹੋਲਾ ਖੇਡਣ ਬਈ ਖੇਡਣ ਕੇ ਸਾਤਾਰੀ, ਹੋਲਾ ਖੇਡਣ ਬਈ
ਖੇਡਣ ਕੇ ਸਾਤਾਰੀ, ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ, ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ, ਹੋਲਾ ਖੇਡਣ ਬਈ।
ਹਰ ਸਾਲ ਹਿੰਦੂ ਵੀਰ ਮਨਾਉਂਦੇ ਹੋਲੀ ਦਾ ਤਿਉਹਾਰ। ਹਰ ਸਾਲ ਹਿੰਦੂ ਵੀਰ ਮਨਾਉਂਦੇ ਹੋਲੀ ਦਾ ਤਿਉਹਾਰ। ਇੱਕ ਦੂਜੇ ਤੇ ਰੰਗ ਡੋਲਣਾ, ਨਾ ਗੁਣ ਨਾ ਉਪਕਾਰ। ਵਿਗੜਿਆ ਰੂਪ ਹੋਲੀ ਦਾ ਮੁਕਤਾ, ਵੀ ਬਦਲ ਗਿਆ ਕਿਰਦਾਰ। ਨੰਗੇ ਨਾਚ ਵੇਸਵਾ ਮੁਜਰੇ, ਭੁੱਲਿਆ ਰਾਮ ਮੁਰਾਰ। ਮੇਟਣ ਲਈ ਕੁਰੀਤੀ ਜੱਗ ਤੋਂ, ਮੇਟਣ ਲਈ ਕੁਰੀਤੀ ਜੱਗ ਤੋਂ, ਇਹ ਖਾਲਸਾ ਕੌਮ ਉਭਾਰੀ। ਹੋਲਾ ਖੇਡਣ ਬਈ ਖੇਡਣ ਕੇ
ਸਾਤਾਰੀ, ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ, ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ, ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ, ਹੋਲਾ ਖੇਡਣ ਬਈ।
ਕਲਗੀ ਧਰ ਦਸ਼ਮੇਸ਼ ਸਤਿਗੁਰੂ ਅਨੰਦਪੁਰ ਕੀਤਾ ਹੋਲਾ। ਪਿਆਰ ਦੀ ਦਾਵਤ ਦਿੰਦਾ ਸਭ ਨੂੰ, ਗੁਰ ਸਿੱਖ ਪ੍ਰੀਤ ਵਿਚੋਲਾ। ਮਰਮ ਧਰਮ ਦਾ ਜਬਰ ਨਹੀਂ ਸਹਿਣਾ, ਇਹ ਕਲਗੀ ਧਾਰ ਦਾ ਬੋਲਾ। ਅਣਖ ਆਣ ਦੇ ਵੈਰੀ ਦਾ, ਅਣਖ ਆਣ ਦੇ ਵੈਰੀ ਦਾ ਹੁਣ ਪੜ੍ਹਨਾ ਹੈ ਕੀਰਤਨ ਸੋਲਾ। ਅਣਖ ਦੇ ਪਹਿਰੇਦਾਰ ਸਾਜ ਕੇ, ਅਣਖ ਤੇ ਪਹਿਰੇਦਾਰ ਸਾਜ ਕੇ ਕੀਤੀ ਚਿੱਤਰਕਾਰੀ ਹੋਲਾ ਖੇਡਣ ਬਈ,
ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ।
ਛਾਨਾ ਮੱਤਾ ਮੰਡਲ ਮੰਡਪ ਸੋਹਣਾ ਤੇ ਹੋਈਆਂ ਅਹਿਮ ਵਿਚਾਰਾਂ। ਛਾਨਾ ਮਤਾ ਮੰਡਪ ਸੋਹਣਾ ਹੋਈਆਂ ਅਹਿਮ ਵਿਚਾਰਾਂ। ਰੌਣਕ ਵਧਾਈ ਹੋਲੇ ਦੀ ਲੱਖਾਂ ਹੀ ਨਰ ਨਾਰਾ। ਸੱਜੇ ਖੱਬੇ ਸ਼ਾਸਤਰ ਧਾਰੀ ਬੈਠੇ ਸਿੰਘ ਹਜ਼ਾਰਾਂ। ਅੱਜ ਤੁਸੀਂ ਦ੍ਰਿਸ਼ ਵੇਖਿਆ, ਸੱਚੇ ਪਾਤਸ਼ਾਹ ਬਿਰਾਜਮਾਨ ਸਨ। ਇੱਕ ਬੰਨੇ ਗੱਤਕਾ ਪਾਰਟੀ ਵਾਲੇ ਸਿੱਖ ਸੂਰਬੀਰ, ਦੂਜੇ ਬੰਨੇ ਸੰਗਤਾਂ ਦਾ ਪੂਰਾ ਭਾਰੀ ਇਕੱਠ ਹੋਇਆ। ਤੁਸੀਂ ਵੇਖਿਆ ਉਹ ਦ੍ਰਿਸ਼ ਸਤਿਗੁਰੂ ਗੋਬਿੰਦ ਸੱਚੇ ਪਾਤਸ਼ਾਹ ਦੀ ਯਾਦ ਤੋਂ ਆਉਂਦਾ ਸੀ। ਛਾਨਾ ਮਤਾ ਸੁੰਦਰ ਮੰਡਪ ਹੋਈਆਂ ਅਹਿਮ ਵਿਚਾਰਾਂ। ਰੌਣਕ ਵਧਾਈ ਹੋਲੇ ਦੀ ਲੱਖਾਂ ਹੀ ਨਰ ਨਾਰਾ। ਸੱਜੇ ਖੱਬੇ ਸ਼ਸਤਰ ਧਾਰੀ ਬੈਠੇ ਸਿੰਘ ਹਜ਼ਾਰਾਂ। ਰਾਗੀ ਗਾਉਂਦੇ ਗੁਰਬਾਣੀ ਤੇ ਢਾਡੀ ਗਾਉਂਦੇ ਵਾਰਾਂ। ਅਨੰਦਪੁਰ ਦੀ ਛਬ ਨਿਰਾਲੀ ਜਿਉ ਗੋਕੁਲ ਗੁਰਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ
ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ। ਵਾਹ ਵਾਹ।
ਖੇਡਣ ਲਈ ਮਹੱਲਾ ਹੋਲਾ ਕਰਕੇ ਖੂਬ ਤਿਆਰੀ। ਖੇਡਣ ਲਈ ਮਹੱਲਾ ਹੋਲਾ ਕਰਕੇ ਖੂਬ ਤਿਆਰੀ। ਪੈਣ ਸੁਜੋਵਾਂ ਨੇਜੇ ਢਾਲਾਂ ਸੂਰੇ ਸ਼ਸਤਰ ਧਾਰੀ। ਇੱਕ ਦੂਜੇ ਤੇ ਹੱਲਾ ਬੋਲਣ ਜਿੱਤਣ ਜੋ ਬਲਕਾਰੀ। ਕਰਦੇ ਵਾਰ ਛਾਤੀ ਤੇ ਸਹਿੰਦੇ ਪਈ ਗਤਕੇ ਦੇ ਗਤਕਾਰੀ। ਚੋਜੀ ਪ੍ਰੀਤਮ ਨਾਲ ਸਾਥੀਆਂ, ਚੋਜੀ ਪ੍ਰੀਤਮ ਨਾਲ ਸਾਥੀਆਂ, ਕਰ ਘੋੜੇ ਸਵਾਰੀ ਹੋਲਾ ਖੇਡਣ ਬਈ ਖੇਡਣ ਕੇ
ਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਤਾਰੀ ਹੋਲਾ ਖੇਡਣ ਬਈ।
ਜਾਮਾ ਧਾਰ ਬਾਰ੍ਹਵੇਂ ਸਤਿਗੁਰ ਆਜ਼ਾਦੀ ਦੇ ਬਾਨੀ।
ਵਾਹ ਵਾਹ।
ਗੁਰੂ ਗੋਬਿੰਦ ਸਿੰਘ ਤੋਂ ਬਾਅਦ ਇਸ ਤਰ੍ਹਾਂ ਦਾ ਸਮਾਂ ਆਇਆ ਕਿ ਖਾਲਸਾ ਦੀਵਾਨ ਭੁੱਲ ਗਿਆ ਤੇ ਵੇਸਵਾ ਦੇ ਮੁਜਰੇ ਹੋਰ ਜਿੰਨੇ ਮਾੜੇ ਕੰਮ ਸਨ ਉਹ ਹੋਣ ਲੱਗ ਪਏ, ਨਸ਼ੇ ਖਾਣੇ, ਸ਼ਰਾਬਾਂ ਪੀਣੀਆਂ। ਫਿਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਫਿਰ ਕਿਰਪਾ ਕੀਤੀ। ਜਾਮਾ ਧਾਰ ਬਾਰ੍ਹਵੇਂ ਸਤਿਗੁਰ ਆਜ਼ਾਦੀ ਦੇ ਬਾਨੀ।
ਵਾਹ ਵਾਹ।
ਸੰਤ ਖਾਲਸਾ ਸਾਂਭ ਕੇ ਰੱਖੀ ਸਿੱਖੀ ਅਸਲ ਨਿਸ਼ਾਨੀ। ਸੁੱਚ ਸੋਧ ਰਹਿਤ ਮਰਜ਼ਾਦਾ ਜੋ ਸੀ ਰੀਤ ਪੁਰਾਣੀ। ਕਰ ਇਸ਼ਨਾਨ ਸਿਮਰਦੇ ਸਤਿਗੁਰ ਪੜ੍ਹਦੇ ਨਿਤ ਗੁਰਬਾਣੀ। ਮੇਟਦਾ ਹਉਮੈ ਰੋਗ ਜੋ ਮੁਕਤਾ, ਮੇਟਦਾ ਹਉਮੈ ਰੋਗ ਜੋ ਮੁਕਤਾ, ਨਾਮ ਜਪਣ ਨਾਲ ਧਾਰੀ ਹੋਲਾ ਖੇਡਣ ਬਈ ਖੇਡਣ ਕੇ ਸਾਧਾਰੀ
ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ ਖੇਡ। ਵਾਹ ਵਾਹ।
ਗੁਰ ਸੇਵੋ ਕਰ ਨਮਸਕਾਰ, ਆਜ ਹਮਾਰਾ ਮੰਗਲ ਚਾਰ।
ਚਾਰ।
ਆਜ ਹਮਾਰਾ ਮਹਾ ਆਨੰਦ, ਚਿੰਤ ਲੱਥੀ ਭੇਟੇ ਗੋਬਿੰਦ।
ਭੇਟੇ ਗੋਬਿੰਦ।
ਆਜ ਹਮਾਰਾ ਗ੍ਰਹਿ ਬਸੰਤ,
ਵਾਹ ਵਾਹ।
ਗੁਣ ਗਾਏ ਬੇਅੰਤ।
ਗਾਏ ਪ੍ਰਭ ਤੁਮ ਬੇਅੰਤ।
ਅੰਤ
ਆਜ ਹਮਾਰੇ ਬਨੇ ਭਾਗ, ਆਜ ਹਮਾਰਾ ਬਨੇ ਭਾਗ, ਪ੍ਰਭ ਸੰਗੀ ਮਿਲ ਖੇਲਣ ਲਾਗ।
ਹਮਾਰੇ ਬਣੇ ਸੰਗੀ ਮਿਲ ਖੇਲਣ ਲਾਗ,
ਆਗ
ਹੋਲੀ ਕੀਨੀ ਸੰਤ ਸੇ,
ਨੀ ਸੰਤ ਸੇਵ
ਰੰਗ ਲਾਗਾ ਅਤ
ਗਾ ਅਤ ਲਾਲ ਦੇਵ।
ਹੋਲਾ ਖੇਡਣ ਪਈ
ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ।
ਖੇਡਣ ਕੇ ਦਾਤਾਰੀ ਹੋਲਾ ਖੇਡਣ ਬਈ, ਖੇਡਣ ਕੇ ਦਾਤਾਰੀ ਹੋਲਾ ਖੇਡਣ ਬਈ। ਮਾਨਾ ਵਾਲੇ ਸਰਦਾਰ ਹੀਰਾ ਸਿੰਘ ਨੇ ਸਤਿਗੁਰੂ ਰਾਮ ਸੱਚੇ ਪਾਤਸ਼ਾਹ ਅੱਗੇ ਖਲੋ ਕੇ ਹੱਥ ਜੋੜ ਕੇ ਅਰਜ਼ ਕੀਤੀ, ਕਿਉਂਕਿ ਇਹਨਾਂ ਦੇ ਪੜਦਾਦੇ ਨੂੰ ਦਸਵੇਂ ਪਾਤਸ਼ਾਹ ਅੱਗੇ ਪੋਥੀ ਦਿੱਤੀ ਸੀ ਤੇ ਆਖਿਆ ਸੀ ਕਿ ਗਿਆਰ੍ਹਵਾਂ ਜਾਮਾ ਗੁਪਤ ਰਹੇਗਾ, ਬਾਰ੍ਹਵੇਂ ਜਾਮੇ ਅਸੀਂ ਫੇਰ ਲੈ ਲਾਂਗੇ। ਇਹ ਪਿਤਾ ਪੁਰਖੀ ਵਿਰਾਸਤ ਦੇ ਪੋਥੀ ਅੱਗੇ ਚੱਲੀ ਆਉਂਦੀ ਸੀ, ਪਰ ਮਨ ਇੱਕ ਸੰਕਲਪ ਸੀ ਵੀ ਕਦੋਂ ਉਹ ਸਮਾਂ ਆਵੇ। ਉਹਨਾਂ ਨੇ ਹੁਕਮ ਕੀਤਾ ਹੈ ਕਿ ਬਾਰ੍ਹਵੇਂ ਜਾਮੇ ਲੈ ਲਾਂਗੇ। ਇਹ ਮਾਨਵਾ ਸਰਕਾਰ ਜਦੋਂ ਖਲੋਤਾ ਨਾ ਸਤਿਗੁਰੂ ਰਾਮ ਸੱਚੇ ਪਾਤਸ਼ਾਹ ਦੇ ਅੱਗੇ, ਤੇ ਸਾਗਰਾਂ ਪਹਿਲੋਂ ਹੁਕਮ ਕਰਦਾ ਵੀ ਜਿਹੜੀ ਪੋਥੀ ਤੁਹਾਨੂੰ ਦਿੱਤੀ ਸੀ ਉਹ ਸਾਨੂੰ ਲਿਆ ਕੇ ਦੇ ਦਿਓ। ਮਨ ਨੂੰ ਤਸੱਲਾ ਹੋ ਗਈ ਕਿ ਠੀਕ ਗੁਰੂ ਗੋਬਿੰਦ ਸਿੰਘ ਦਾ ਅਵਤਾਰ ਇਹ ਸਤਿਗੁਰੂ ਰਾਮ ਸਿੰਘ ਆਏ ਨੇ। ਇਹਨੇ ਹੱਥ ਜੋੜ ਕੇ ਅਰਜ਼ ਕੀਤੀ ਸੱਚੇ ਪਾਤਸ਼ਾਹ ਅੱਗੇ ਵੀ ਕਿਰਪਾ ਕਰੋ ਤੇ ਹੋਲੇ ਦਾ ਮੇਲਾ ਮੈਨੂੰ ਦਿਓ। ਅਰਜ਼ ਮਨਜ਼ੂਰ ਹੋ ਗਈ। ਮਾਨਾ ਵਾ ਹੀਰਾ ਸਿੰਘ ਸਰਦਾਰ ਨੇ ਕੀਤਾ ਹੋਲਾ ਮਾਨਾ ਵਾਲੇ। ਹੀਰਾ ਸਿੰਘ ਸਰਦਾਰ ਨੇ ਕੀਤਾ
ਵਾਹ ਵਾਹ।
ਹੋਲਾ ਮਾਨਾ ਵਾਲੇ।
ਵਾਲੇ
ਦੀ ਦੂਰ ਨੇੜਿਓਂ ਆਏ ਲੋਕੀ ਰਲ ਕੇ ਬੁੱਢੇ ਬਾਲੇ। ਲੱਗੀ ਫੇਟ ਅਸਬ ਦੀ ਇੱਕ ਮਾਸੂਮ ਪਾ ਗਿਆ ਚਾਲੇ।
ਪਾ ਗਿਆ ਚੱਲ
ਚਾਰ ਰੋਜ਼ ਨਾਮ ਵਾਲੀ ਗੰਗ ਵਹੀ, ਕਾਰ ਦਿਖਲਾਈ ਨੇ ਮਹੱਲੇ ਦੇ ਤਿਉਹਾਰ ਦੀ। ਸੰਗਤ ਬੇਅੰਤ ਆਈ ਰਲ ਸਾਰੇ ਪਾਸਿਆਂ ਤੋਂ, ਰੌਣਕ ਵਧਾਈ ਮੇਲੇ ਦੀ ਸਭ ਨਾਰ ਨਾਰ ਦੀ। ਤੇ ਜਦੋਂ ਮਹੱਲਾ ਖੇਡਣਾ ਸੀ, ਹੀਰਾ ਸਿੰਘ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਸੀ, ਸੁੰਦਰ ਸਟੇਜ ਬਿਠਾਇਆ ਹੋਇਆ ਸੀ। ਚਾਰ ਕੁ ਦਿਨ ਨਾਮ ਸਿਮਰਨ, ਗੁਰਬਾਣੀ, ਢਾਡੀਆਂ ਦੀਆਂ ਜੋਸ਼ੀਲੀਆਂ ਵਾਰਾਂ ਗਾਈਆਂ ਗਈਆਂ। ਔਰ ਆਖਰੀ ਦਿਨ ਮਹੱਲਾ ਖੇਡਣਾ, ਜਿਸ ਤਰ੍ਹਾਂ ਗੱਤਕਾ ਪਾਰਟੀ ਤੁਹਾਨੂੰ ਜੌਹਰ ਵਿਖਾਏ ਨੇ, ਤੇ ਬਾਜ਼ਾਰ 'ਚ ਆਮ ਭੀੜ ਸੀ। ਸਤਿਗੁਰੂ ਰਾਮ ਦੇ ਪਾਤਸ਼ਾਹ ਹਾਥੀ ਤੇ ਸਵਾਰ ਸਨ, ਸੂਬੇ ਸਾਹਿਬਾਨ ਨਾਲ ਘੋੜਿਆਂ ਤੇ ਸਨ ਤੇ ਸੰਗਤ ਬੇਸ਼ੁਮਾਰ ਸੀ। ਬਾਜ਼ਾਰਾਂ ਦੇ ਵਿੱਚ ਦੀ ਲੰਘਦੇ ਲੰਘੇ ਤੇ ਮੁਸਲਮਾਨ ਇੱਕ ਉਹ ਜਿਹਦਾ ਨਾਂ ਇਤਿਹਾਸ ਲਿਖਿਆ ਕਿ ਸਾਦਕ ਉਹਦਾ ਨਾਂ ਸੀ, ਉਹ ਸਕੂਲੋਂ ਪੜ੍ਹ ਕੇ ਆਇਆ ਤੇ ਘਰ ਵਿੱਚ ਗਰੀਬੀ ਹੋਣ ਕਰਕੇ ਨਾ ਕੱਪੜੇ ਵੀ ਉਹੋ ਜਿਹੇ ਸਨ, ਤੇ ਸਾਥੀਆਂ ਨਾਲ ਸਲਾਹ ਕੀਤੀ ਵੀ ਮਾਤਾ ਨੂੰ ਆਖਣਾ, ਮਾਤਾ ਜੀ ਮੇਰਾ ਜੀ ਕਰਦਾ ਮੈਂ ਵੀ ਹੋਲਾ ਵੇਖ ਆਵਾਂ, ਮਹੱਲਾ ਵੇਖ ਆਵਾਂ। ਮਾਂ ਕਹਿੰਦੀ, ਪੁੱਤਰ ਸਾਡੇ ਗਰੀਬਾਂ ਦਾ ਕਾਹਦਾ ਹੋਲਾ ਹੈ, ਇਹ ਹੋਲਾ ਤਾਂ ਅਮੀਰਾਂ ਦਾ ਹੈ, ਮੇਰੇ ਕੋਲ ਤੇ ਪੈਸੇ ਨਹੀਂ ਜਿਹੜੇ ਤੈਨੂੰ ਥੋੜਾ ਬਹੁਤਾ ਮੈਂ ਕੋਈ ਫਲ ਫਰੂਟ ਲੈ ਕੇ ਖਾਣ ਜੋਗੇ ਪੈਸੇ ਦੇ ਸਕਾਂ। ਪਰ ਜ਼ਿਆਦਾ ਖਹਿੜਾ ਕਰਨ ਕੇ ਫਿਰ ਮਾਤਾ ਨੇ ਪੱਕੀ ਕੀਤੀ ਵੀ ਕੰਘੜੀ ਪਾ ਕੇ ਤੇ ਹਾਣੀਆਂ ਨਾਲ ਜਾਏ ਤੇ ਪਾਸੇ ਹੋ ਕੇ ਦੁਬਾਰਾ ਨਾ ਰਿਹਾ ਜੇ। ਇਹ ਜਦੋਂ ਮਹੱਲਾ ਨਿਕਲਿਆ ਤੇ ਆਤਿਸ਼ਬਾਜ਼ੀ ਚੱਲੀ, ਢੋਲ ਨਗਾਰੇ ਵੱਜੇ ਤੇ ਉਸ ਵੇਲੇ ਇੱਕ ਘੋੜਾ ਡਰ ਕੇ ਭੱਜਿਆ। ਹੀਰਾ ਸਿੰਘ ਸਰਦਾਰ ਨੇ ਕੀਤਾ ਹੋਲਾ ਮਾਨਾ ਵਾਲੇ, ਦੂਰ ਨੇੜਿਓਂ ਆਏ ਲੋਕੀ ਰਲ ਕੇ ਬੁੱਢੇ ਬਾਲੇ। ਲੱਗੀ ਫੇਟ ਅਸਬ ਦੀ ਇੱਕ ਮਾਸੂਮ ਪਾ ਗਿਆ ਚਾਲੇ, ਲਾ ਕੇ ਚਰਨ ਜੁਆਇਆ ਬੱਚਾ ਸਤਿਗੁਰ ਚੀਨੀ ਵਾਲੇ। ਜਿਹੜੀ ਸ਼ਕਤੀ ਨਾਲ ਸ਼ੇਖ ਫਰੀਦ ਬਾਬਾ ਚਿੜੀਆਂ ਮਾਰ ਕੇ ਫੇਰ ਉਡਾ ਸਕਦਾ,
ਵਾਹ ਵਾਹ।
ਜਿਹੜੀ ਸ਼ਕਤੀ ਨਾਲ ਸ਼ੇਖ ਫਰੀਦ ਬਾਬਾ ਚਿੜੀਆਂ ਮਾਰ ਕੇ ਫੇਰ ਉਡਾ ਸਕਦਾ, ਸ਼ਿਵ ਜੀ ਜਿਵੇਂ ਗਣੇਸ਼ ਦੇ ਧੜ ਉੱਤੇ ਸਿਰ ਹਾਥੀ ਦਾ ਵੱਢ ਕੇ
ਲਾ ਸਕਦਾ,
ਜਿਵੇਂ ਸ਼ਿਵ ਜੀ ਗਣੇਸ਼ ਦੇ ਧੜ ਉੱਤੇ ਸਿਰ ਹਾਥੀ ਦਾ
ਵੱਢ ਕੇ ਲਾ ਸਕਦਾ,
ਜਿਹਦੇ ਹੱਥ ਵਿਧਾਤਾ ਦੀ ਕਲਮ ਹੋਵੇ ਲੇਖ ਲਿਖ ਸਕਦਾ ਉਹ ਮਿਟਾ
ਸਕਦਾ।
ਕਰਤਾ ਪੁਰਖ ਅਕਾਲ ਨੇ ਭੇਜਿਆ ਜੋ, ਕਰਤਾ ਪੁਰਖ ਅਕਾਲ ਨੇ ਭੇਜਿਆ ਜੋ ਜਾਨ ਸਤਿਗੁਰੂ ਮੋਇਆਂ ਵਿੱਚ ਪਾ
ਪਾ ਸਕਦਾ
ਲੱਗੀ ਫੇਟ ਅਸਵ ਦੀ ਇੱਕ ਮਾਸੂਮ ਪਾ ਗਿਆ ਚਾਲੇ, ਲਾ ਕੇ ਚਰਨ ਜਵਾਇਆ ਬੱਚਾ ਸਤਿਗੁਰ ਚੀਨੀ ਵਾਲੇ।
ਵਾਲੇ।
ਅਦਭੁਤ ਵੇਖ ਨਜ਼ਾਰਾ ਮੁਕਤਾ, ਖੁਸ਼ ਹੋਏ ਨਰ ਨਾਰੀ ਹੋਲਾ ਖੇਡਣ ਬਈ ਖੇਡਣ
ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ, ਖੇਡਣ ਕੇ ਸਾਤਾਰੀ ਹੋਲਾ ਖੇਡਣ ਬਈ।
ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ।
ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ। ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ। ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ।
ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ।
ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ। ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ।
ਆਨੰਦਪੁਰ
ਆਨੰਦਪੁਰ ਵਿੱਚ ਹੋਲਾ।
ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ। ਅੱਜ ਚੀਨੀ ਵਾਲਾ ਖੇਡਦਾ ਦਮ ਦਮੇ ਵਿੱਚ ਹੋਲਾ। ਅੱਜ
ਚੀਨੀ ਵਾਲਾ ਖੇਡਦਾ ਦਮ ਦਮੇ ਵਿੱਚ ਹੋਲਾ। ਅੱਜ ਚੀਨੀ ਵਾਲਾ ਖੇਡਦਾ ਦਮ ਦਮੇ ਵਿੱਚ ਹੋਲਾ।
ਵਾਲਾ ਖੇਡਦਾ ਦਮ ਦਮੇ ਵਿੱਚ ਹੋਲਾ।
ਅੱਜ ਚੀਨੀ ਵਾਲਾ ਖੇਡਦਾ ਦਮ ਦਮੇ ਵਿੱਚ ਹੋਲਾ।
ਦਮ ਦਮੇ ਵਿੱਚ ਹੋਲਾ।
ਅੱਜ ਬਾਜਾਂ ਵਾਲਾ ਖੇਡਦਾ
ਆਨੰਦਪੁਰ ਵਿੱਚ ਹੋਲਾ, ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ।
ਅੱਜ ਬਾਜਾਂ ਵਾਲਾ
ਖੇਡਦਾ ਆਨੰਦਪੁਰ ਵਿੱਚ ਹੋਲਾ, ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ।
ਚੜਿਓ ਚਾਰ ਚੇਤਨ ਬਸੰਤ ਰਿਦਾ ਸੰਤਨ ਕਾ, ਹਿਰਦੈ ਕੋ ਹਲਾਰਾ ਬੋਲਾ ਸੁਧ ਬ੍ਰਹਮ ਬੋਲਾ ਹੈ। ਨਿਜਾਨੰਦ ਖੇਲ ਬੇ ਕੇ ਪ੍ਰੇਮ ਕੇ ਗੁਲਾਬ ਬੀਚ, ਮਹਾਵਾਕ ਕੇਸਰੀ ਅਨੂਪ ਰੰਗ ਘੋਲਾ ਹੈ।
ਵਾਹ ਵਾਹ।
ਛਿੜਕਿਓ ਨਿਹਾਲ ਸਿੰਘ ਉਤਮ ਜਗਿਆਸਿਓ ਮੈਂ, ਗਿਆਨ ਕੋ ਗਲਾਲ ਫੈਂਕਿਓ ਨਿਕੋ ਜੋ ਅਮੋਲਾ ਹੈ। ਸੁਨੋ ਸਾਧ ਸੰਗਤ ਸਰਬੱਤ ਅੱਜ ਖਾਲਸਾ ਜੀ, ਸੁਨੋ ਸਾਧ ਸੰਗਤ ਸਰਬੱਤ ਅੱਜ ਖਾਲਸਾ ਜੀ। ਓ ਜੀ ਜਗਤ ਕੀ ਹੋਲੀ ਔਰ ਸੰਤਨ ਕਾ ਹੋਲਾ ਹੈ।
ਜਗਤ ਕੀ ਹੋਲੀ ਔਰ ਸੰਤਨ ਕਾ ਹੋਲਾ ਹੈ। ਜਗਤ ਕੀ ਹੋਲੀ ਔਰ ਸੰਤਨ ਕਾ ਹੋਲਾ ਹੈ। ਹੋਲੀ ਔਰ ਸੰਤਨ ਕਾ ਹੋਲਾ ਹੈ।
ਅੱਜ ਬਾਜਾਂ ਵਾਲਾ
ਖੇਡਦਾ ਆਨੰਦਪੁਰ ਵਿੱਚ ਹੋਲਾ, ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ। ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ, ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ। ਆਨੰਦਪੁਰ ਵਿੱਚ ਹੋਲਾ, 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 ਆਨੰਦਪੁਰ ਵਿੱਚ ਹੋਲਾ। ਓ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ, ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ। ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ, ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ।
ਬਰਸ਼ਾ ਢਾਗ ਕਟਾਰਾ ਤੇਗਾ, ਕੜਛਾ ਦੇਗਾ ਗੋਲਾ ਹੈ।
ਵਾਹ ਵਾਹ।
ਛਕਾ ਪ੍ਰਸਾਦ ਸਜਾ ਦਸਤਾਰਾ, ਅਰ ਕਰ ਦੋਨਾ ਟੋਲਾ ਹੈ। ਸੁਬਡ ਸੁਚਾਲਾ ਅਰ ਲਖ ਬਾਹਾ, ਕਲਗਾ ਸਿੰਘ ਸਚੋਲਾ ਹੈ। ਅਪਰ ਮਸ਼ਹਿਰਾ ਦਾੜਾ ਜੈਸਾ, ਤੈਸੇ ਬੋਲਾ ਹੋਲਾ ਹੈ। ਅੱਜ ਬਾਜਾਂ ਵਾਲਾ
ਖੇਡਦਾ ਆਨੰਦਪੁਰ ਵਿੱਚ ਹੋਲਾ, ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ, ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ, ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ, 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 ਆਨੰਦਪੁਰ ਵਿੱਚ ਹੋਲਾ। ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ, ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ, ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ, ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ।
ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ। ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ।
ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ। ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ।
ਆਨੰਦਪੁਰ ਵਿੱਚ ਹੋਲਾ, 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 ਆਨੰਦਪੁਰ ਵਿੱਚ ਹੋਲਾ।
ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ। ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ।
ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ। ਅੱਜ ਬਾਜਾਂ ਵਾਲਾ ਖੇਡਦਾ ਆਨੰਦਪੁਰ ਵਿੱਚ ਹੋਲਾ।
ਵਾਹ ਵਾਹ।
ਸਾਧ ਸੰਗਤ।